ਹਾਂਜੀ, ਬੜੀ ਇੱਕ ਖੁਸ਼ੀ ਦੀ ਗੱਲ ਹੈ ਕਿ ਜੋ ਸਾਡੇ ਪੰਜਾਬ ਦਾ, ਪੰਜਾਬੀਆਂ ਦੇ ਦਿਲਾਂ ਦੀ ਧੜਕਣ, ਪੰਜਾਬੀ ਨੂੰ ਕੋਨੇ-ਕੋਨੇ ਤੇ ਦੇਸ਼ਾਂ ਵਿਦੇਸ਼ਾਂ ਵਿੱਚ ਪਹੁੰਚਾਉਣ ਵਾਲਾ, ਦਸਤਾਰ ਦੀ ਕਦਰ ਨੂੰ ਬਰਕਰਾਰ ਰੱਖਣ ਵਾਲਾ ਦਲਜੀਤ ਸਿੰਘ ਦੋਸਾਂਝ, ਉਹਨੇ ਬੜਾ ਵੱਡਾ ਸੋਸ਼ਲ ਮੀਡੀਆ ਤੇ ਇੱਕ ਐਲਾਨ ਕੀਤਾ ਹੈ ਕਿ ਜਿਹੜਾ ਹਰਜਿੰਦਰ ਸਿੰਘ ਵੀਰ ਸੀ, ਜਿਸ ਨੇ ਯੂ ਟਰਨ ਲੈ ਕੇ ਕਿਸੇ ਦੀ ਜਾਨ ਬਚਾਈ ਤੇ U S A America government ਨੇ, ਉੱਥੋਂ ਦੀ ਪੁਲਿਸ ਨੇ ਉਹਨੂੰ ਗ੍ਰਿਫਤਾਰ ਕੀਤਾ ਤੇ ਸਾਡੇ ਸਾਰੇ ਨੌਜਵਾਨਾਂ ਨੇ, ਪੰਜਾਬੀਆਂ ਨੇ ਇੰਨੀ ਧੁੰਮਾਂ ਉਠਾਈਆਂ ਕਿ ਵੀਹ ਲੱਖ ਤੋਂ ਉੱਪਰ ਤਾਂ ਕਹਿੰਦੇ ਹੱਕ ਦੇ ਵਿੱਚ ਕਹਿੰਦੇ ਵੋਟ ਪੈ ਗਈ ਹੈ। ਕਾਫੀ ਲੋਕਾਂ ਨੇ ਸ਼ੇਅਰ ਵੀ ਕੀਤੀ ਵੀਡੀਓ। ਇਹ ਪੰਜਾਬੀਆਂ ਨੂੰ ਬਹੁਤ ਮਾਣ ਹੈ ਤੇ ਪੰਜਾਬੀਆਂ ਨੂੰ ਬੜਾ ਹੀ ਸਲੂਟ ਹੈ। ਪੰਜਾਬੀਆਂ ਦੇ ਪੈਰਾਂ ਤੇ ਸਿਰ ਝੁਕਦਾ ਹੈ, ਜਿਨ੍ਹਾਂ ਨੇ ਉਸ ਨੌਜਵਾਨ ਨੂੰ ਇੰਨੀ ਤਨਦੇਹੀ ਨਾਲ ਮਿਹਨਤ ਕਰਕੇ ਉਹਨੂੰ ਉੱਥੋਂ ਬਾਹਰ ਕੱਢਣ ਦੀ ਇੱਕ ਕੋਸ਼ਿਸ਼ ਕੀਤੀ। ਤੇ ਦਲਜੀਤ ਦੋਸਾਂਝ ਨੇ ਉਸ ਹਰਜਿੰਦਰ ਸਿੰਘ ਵੀਰ ਦੇ ਹੱਕ ਦੇ ਵਿੱਚ ਪੰਜ ਕਰੋੜ ਦੇਣ ਦਾ ਐਲਾਨ ਕੀਤਾ। ਕਿੱਡੀ ਵੱਡੀ ਰਾਸ਼ੀ ਹੈ। ਕਲਾਕਾਰ ਤਾਂ ਹੋਰ ਵੀ ਬਹੁਤ ਹੈ, ਐਕਟਰ ਹੋਰ ਵੀ ਬਹੁਤ ਹੈ, ਛੋਟੇ ਲਾ ਲਓ, ਵੱਡੇ ਲਾ ਲਓ, ਕਲਾਕਾਰ, ਗੀਤਕਾਰ, ਪਰ ਇਹ ਜਿਹੜਾ ਵੀਰ ਹੈ, ਜਦੋਂ ਕਿਸਾਨੀ ਸੰਘਰਸ਼ ਸੀ ਉਦੋਂ ਵੀ ਹੱਕ ਵਿੱਚ ਆਇਆ, ਜਦੋਂ ਕੋਈ ਪੰਜਾਬ ਤੇ ਆਫਤ ਆਉਂਦੀ ਹੈ, ਕੋਈ ਉਲਝਣਾ ਪੈਂਦੀ, ਉਦੋਂ ਵੀ ਨਾਲ ਖੜਦਾ ਹੈ। ਤੇ ਜਿੱਥੇ ਇਹਨੇ ਪੰਜ ਕਰੋੜ ਦਾ ਐਲਾਨ ਕੀਤਾ, ਬੜੀ ਵੱਡੀ ਗੱਲ ਹੈ। ਤੇ ਦਲਜੀਤ ਦੋਸਾਂਝ ਨੂੰ ਮਹਾਰਾਜ ਸੱਚੇ ਪਾਤਸ਼ਾਹ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ। ਗੋਡ ਬਲੈਸ you. ਮਹਾਰਾਜ ਉਹਦੇ ਪਰਿਵਾਰ ਨੂੰ ਵੀ ਚੜ੍ਹਦੀ ਕਲਾ ਵਿੱਚ ਰੱਖੇ। ਔਰ ਜਿਹੜੀ ਇਹ ਵੀਡੀਓ ਅੱਗੇ ਸ਼ੇਅਰ ਕਰਿਓ। ਧੰਨਵਾਦ।